ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਸਾਰਿਆਂ ਨੂੰ। ਅੱਜ ਅਸੀਂ ਇੱਕ ਬਹੁਤ ਹੀ ਗੰਭੀਰ ਮੁੱਦੇ ਦੇ ਉੱਤੇ ਗੱਲ ਕਰਾਂਗੇ, ਜਿਸ ਮੁੱਦੇ ਦੇ ਬਾਰੇ ਆਪਾਂ ਸੋਚਦੇ ਨਹੀਂ ਹੈਗੇ, ਪਰ ਸੁਭਾਵਿਕ ਰੂਪ ਦੇ ਵਿੱਚ ਅਸੀਂ ਸਾਰੇ ਉਸ ਗੱਲ ਦਾ ਸ਼ਿਕਾਰ ਹੋ ਜਾਂਦੇ ਹਾਂ। ਅੱਜ ਅਸੀਂ ਗੱਲ ਕਰਾਂਗੇ ਜੀ ਕਿ ਕਿਵੇਂ ਜਿਹੜੇ ਭਾਜਪਾ ਦੇ ਜਾਂ ਸਿੱਖ ਵਿਰੋਧੀ ਏਜੰਸੀਆਂ ਦੇ, ਪੰਜਾਬ ਵਿਰੋਧੀ ਏਜੰਸੀਆਂ ਦੇ I T cell ਹੈ, ਉਹ ਕਿੱਦਾਂ ਸਾਡੇ ਕੌਮੀ ਨਾਇਕਾਂ ਦੀ ਤੇ ਕੌਮੀ ਆਗੂਆਂ ਦੀ ਕਿਰਦਾਰ ਕੁਸ਼ੀ ਕਰਕੇ ਉਹਨਾਂ ਨੂੰ ਸਾਡੇ ਵਿੱਚੋਂ ਹੀ ਬੇਗਾਨੇ ਬਣਾ ਦਿੰਦੇ ਆ। ਪਹਿਲਾਂ ਸਾਨੂੰ ਸ਼ੁਰੂ ਦੇ ਵਿੱਚ ਪਤਾ ਨਹੀਂ ਲੱਗਦਾ, ਪਰ ਅਕਸਰ ਜਦੋਂ ਅਸੀਂ ਕਿਸੇ ਚੀਜ਼ ਨੂੰ ਹਰ ਰੋਜ਼ ਸੋਸ਼ਲ ਮੀਡੀਆ ਦੇ ਉੱਤੇ ਦੇਖਦੇ ਰਹਿੰਦੇ ਹਾਂ, ਉਹਦੇ ਮਜ਼ਾਕ ਉੱਡਦਾ ਰਹਿੰਦਾ, ਹੌਲੀ ਹੌਲੀ ਉਹ ਸਾਡੇ ਲੋਕਾਂ ਦੇ ਵਿੱਚੋਂ ਹੀ ਮਨਫੀ ਹੋਣਾ, ਜ਼ੀਰੋ ਹੋਣਾ ਸ਼ੁਰੂ ਹੋ ਜਾਂਦਾ ਹੈ। ਤੇ ਇਹਦੀ ਮੁੱਖ ਉਦਾਹਰਨ ਹੁਣ ਮੈਂ ਦਊਂਗਾ। ਤੁਸੀਂ ਸਾਰੇ ਜਾਣਦੇ ਹੀ ਹੈ ਕਿ ਪਿਛਲੇ ਦਿਨਾਂ ਤੋਂ ਚੰਡੀਗੜ੍ਹ ਦੇ ਵਿੱਚ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਵਾਸਤੇ ਸੰਘਰਸ਼ ਚੱਲ ਰਿਹਾ। ਉੱਥੇ ਲਗਭਗ ਜਿੰਨੇ ਮੁੰਡੇ ਕੁੜੀਆਂ ਅੱਗੇ ਆ ਕੇ ਜਿਨ੍ਹਾਂ ਨੇ ਅਗਵਾਈ ਕੀਤੀ ਇਸ ਸੰਘਰਸ਼ ਦੀ ਤੇ ਲੜ ਰਹੇ ਹੈ, ਆਪਣੇ ਫਿਊਚਰ, ਆਪਣੇ ਕੈਰੀਅਰ ਵੀ ਉਹਨਾਂ ਨੇ ਖਤਰੇ ਦੇ ਵਿੱਚ ਪਾ ਦਿੱਤੇ। ਤੇ ਜਿੱਥੇ ਉਹਨਾਂ ਦੇ ਜਿਹੜੇ ਪੰਜਾਬ ਪੱਖੀ ਲੋਕ ਹੈ, ਉਸ ਮੰਨ ਲਓ ਇਸ ਚੀਜ਼ ਦੀ ਸ਼ਲਾਘਾ ਕਰ ਰਹੇ, ਉਹਨਾਂ ਦੀ ਸਿਫਤ ਕਰ ਰਹੇ ਹੈ, ਉਹਨਾਂ ਦੇ ਹੱਕ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਵੀਡੀਓਜ਼ ਤੇ ਆਮ ਪ੍ਰੋਗਰਾਮ ਪ੍ਰੋਗਰਾਮਾਂ ਦੇ ਵਿੱਚ, ਸੱਥਾਂ ਦੇ ਵਿੱਚ ਚਰਚਾ ਹੁੰਦੀ ਹੈ। ਪਰ ਨਾਲ ਹੀ ਜਿਹੜੇ ਵਿਰੋਧੀ ਹੈ, ਖਾਸ ਕਰਕੇ ਜਿਹੜੇ ਬੀਜੇਪੀ ਦਾ I T cell ਹੈ, ਤੇ ਉਹਨਾਂ ਨੇ ਕੀ ਕੀਤਾ ਕਿ ਇਹ ਜਿਹੜੇ ਨੌਜਵਾਨ ਹੈ ਇਹਨਾਂ ਦੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਕਰ ਰਹੇ ਹੈ। ਇਹਦੇ ਵਿੱਚ ਉਹਨਾਂ ਨੇ ਕਾਫੀ ਅਲੱਗ-ਅਲੱਗ ਤਰ੍ਹਾਂ ਦੇ ਹੱਥਕੰਡੇ ਅਪਣਾਏ ਹੈ। ਸਭ ਤੋਂ ਵੱਡਾ ਹੱਥਕੰਡਾ ਹੈਗਾ ਕਿ ਉਹਨਾਂ ਦੀ ਕਿਰਦਾਰ ਕੁਸ਼ੀ ਇਸ ਹਿਸਾਬ ਨਾਲ ਕੀਤੀ ਜਾਵੇ ਕਿ ਉਹ ਇੱਕ ਹਾਸੇ ਦੇ ਪਾਤਰ ਬਣ ਜਾਣ। ਜਿਵੇਂ ਤੁਸੀਂ ਉੱਥੇ ਦੇਖਿਆ ਕਿ ਇੱਕ ਕੁੜੀ ਅਮਨਦੀਪ ਕੌਰ, ਜਿਹੜੀ ਕਿ ਇੱਕ ਹੀਰੋ ਦੇ ਤੌਰ ਤੇ ਉੱਭਰੀ, ਕਿਉਂਕਿ ਉਹਨੂੰ ਪੁਲਿਸ ਨੇ ਰੋਕਿਆ ਸੀਗਾ ਤੇ ਉਹਦੇ ਕੋਲ ਸਾਰੇ ਡਾਕੂਮੈਂਟ ਸੀਗੇ ਅੰਦਰ ਜਾਣ ਦੇ, ਕਾਨੂੰਨੀ ਤੌਰ ਤੇ ਉਹ ਹੱਕ ਰੱਖਦੀ ਸੀਗੀ, ਉਹਦਾ ਰਾਈਟ ਸੀਗਾ ਅੰਦਰ ਜਾਣ ਦਾ, ਪੁਲਿਸ ਉਹਨੂੰ ਰੋਕ ਨਹੀਂ ਸਕਦੀ ਸੀ। ਪੁਲਿਸ ਨੇ ਜਦੋਂ ਉਹਨੂੰ ਧੱਕੇ ਨਾਲ ਰੋਕਿਆ ਤਾਂ ਉਹਨੇ ਬੜੀ ਹੀ ਦਲੇਰੀ ਦੇ ਨਾਲ ਕਿਹਾ ਕਿ ਤੁਸੀਂ ਮੈਨੂੰ ਰੋਕ ਕੇ ਦੱਸੋ, ਫਿਰ ਮੈਂ ਤੁਹਾਨੂੰ ਦੱਸੂੰਗੀ, ਹੈ ਨਾ, ਤੇ ਦੇਖ ਲਿਓ ਜੇ ਤੁਸੀਂ ਮੇਰੇ ਥੱਪੜ ਵਗੈਰਾ ਮਾਰਿਆ ਜਾਂ ਮੇਰੀ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕੀਤੀ, ਜਿਹੜੀ ਕਿ ਕੋਈ ਆਮ ਕੁੜੀ ਇਹ ਗੱਲ ਕਹਿ ਨਹੀਂ ਸਕਦੀ, ਕਿਉਂਕਿ ਹਰ ਇੱਕ ਦੇ ਵਿੱਚ ਖਾਸ ਕਰਕੇ ਕੁੜੀਆਂ 'ਚ ਇੰਨੀ ਦਲੇਰੀ ਨਹੀਂ ਹੁੰਦੀ ਹੈਗੀ, ਮੁੰਡਿਆਂ ਦੇ ਵਿੱਚ ਵੀ ਸਾਰਿਆਂ 'ਚ ਜੇ ਆਪਾਂ ਕਹੀਏ ਤਾਂ ਇੰਨੀ ਦਲੇਰੀ ਨਹੀਂ ਹੁੰਦੀ। ਇਹ ਜਿਹੜੀ ਦਲੇਰੀ ਹੈ ਇਹ ਕਿਸੇ ਕਿਸੇ ਨੂੰ ਵਾਹਿਗੁਰੂ ਬਖਸ਼ਦਾ ਹੈ। ਤੇ ਉਸ ਕੁੜੀ ਨੇ, ਕਿਉਂਕਿ ਉਹਦਾ ਪਿਛੋਕੜ ਵੀ ਅਨੰਦਪੁਰ ਸਾਹਿਬ ਏਰੀਏ ਨਾਲ ਜੁੜਦਾ ਹੈ, ਉਹਨੇ ਆਪਣੇ ਗੁਰੂਆਂ ਦੀ ਧਰਤੀ ਤੋਂ, ਆਪਣੇ ਸਿੱਖ ਇਤਿਹਾਸ ਤੋਂ ਪ੍ਰੇਰਨਾ ਲੈ ਕੇ ਉੱਥੇ ਝੁਕੀ ਨਹੀਂ ਹੈਗੀ ਤੇ ਉਹ ਜ਼ੁਲਮ ਦੇ ਖਿਲਾਫ ਖੜ੍ਹੀ ਹੈ। ਤੇ ਜਿਸ ਕਰਕੇ ਸਾਰੇ ਪੰਜਾਬ ਦੇ ਵਿੱਚ ਉਹ ਪੂਰੀ ਦੁਨੀਆ 'ਚ ਜਿੱਥੇ ਜਿੱਥੇ ਵੀ ਸਾਡਾ ਸਿੱਖ ਭਾਈਚਾਰਾ ਵਸਦਾ ਹੈ ਜਾਂ ਹੋਰ ਵੀ ਇਨਸਾਫ ਪਸੰਦ ਲੋਕ ਵਸਦੇ ਹੈ, ਉਹਨਾਂ ਦੀ ਨਿਗਾਹ ਦੇ ਵਿੱਚ ਉਹ ਇੱਕ ਹੀਰੋ ਬਣ ਗਈ। ਤੇ ਪਰ ਹੁਣ ਜਿੱਦਾਂ ਤੁਹਾਨੂੰ ਦੱਸਿਆ ਸੀਗਾ ਵੀ ਜਿਹੜਾ I T cell ਹੈ, ਉਹਨਾਂ ਨੇ ਕੀ ਕੀਤਾ ਹੋਇਆ ਕਿ ਜਿਹੜਾ ਬੰਦਾ ਹੀਰੋ ਬਣਦਾ ਹੈ ਉਹਨੂੰ ਕ੍ਰਿਟੀਸਾਈਜ਼ ਕਰਨਾ ਸ਼ੁਰੂ ਕਰ ਦਿਓ ਤੇ ਉਹਦੀਆਂ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਉਹਨੂੰ ਇੱਕ ਹਾਸੇ ਮਜ਼ਾਕ ਦਾ ਪਾਤਰ ਬਣਾ ਕੇ ਕੁਝ ਸ਼ੋਰਟਸ ਵਗੈਰਾ ਪਾਏ ਜਾਂਦੇ ਹੈ। ਮੈਂ ਆਪਣੇ ਸਾਰੇ ਵੀਰਾਂ ਨੂੰ ਜਿੰਨੇ ਮੈਨੂੰ ਦੇਖਦੇ ਹੈ, ਚਾਹੇ ਉਹ ਪੰਜਾਬ ਦੇ ਵਿੱਚ ਹੈ, ਚਾਹੇ ਉਹ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਹੈ, ਕਿ ਇਹ ਜਿਹੜੇ ਸ਼ੋਰਟਸ ਆਉਂਦੇ ਇਹਨਾਂ ਨੂੰ ਇਗਨੋਰ ਕਰੋ, ਕਿਉਂਕਿ ਜਦੋਂ ਤੁਸੀਂ ਇਹਨਾਂ ਨੂੰ ਦੇਖਦੇ ਆ, ਇਹਨਾਂ ਦੀ ਉਨੀ ਰੀਚ ਹੋਰ ਵੱਧਦੀ ਹੈ ਤੇ ਉਹ ਗੱਲ ਆਮ ਲੋਕਾਂ ਦੇ ਵਿੱਚ ਜ਼ਿਆਦਾ ਫੈਲਦੀ ਹੈ। ਤੁਸੀਂ ਸਮਾਂ ਕਿ ਜਿੰਨਾ ਹੋ ਸਕਦਾ ਆਪਾਂ ਇਸ ਕੁੜੀ ਦੇ ਹੱਕ ਦੇ ਵਿੱਚ ਤੇ ਜਿਹੜੇ ਇਹਦੇ ਹੋਰ ਵੀ ਸਾਥੀ ਹੈ, ਜਿਹੜੇ ਉੱਥੇ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਲਈ ਸੰਘਰਸ਼ ਕਰ ਰਹੇ ਹੈ, ਉਹਨਾਂ ਦੇ ਹੱਕ ਦੇ ਵਿੱਚ ਆਪਾਂ ਜਿੰਨਾ ਵੀ ਹੋ ਸਕਦਾ, ਜਿੱਥੇ ਵੀ ਸਾਨੂੰ ਮੌਕਾ ਮਿਲਦਾ ਹੈ, ਖੜੀਏ ਅਤੇ ਬੋਲੀਏ ਜ਼ਰੂਰ, ਕਿਉਂਕਿ ਜੇ ਅਸੀਂ ਆਪਣੇ ਬੰਦਿਆਂ ਦੇ ਹੱਕ ਦੇ ਵਿੱਚ ਗੱਲ ਨਹੀਂ ਕਰਾਂਗੇ ਫਿਰ ਕਿਹਨੇ ਕਰਨੀ ਹੈ? ਜੇ ਅਸੀਂ ਇਸ ਚੀਜ਼ ਦਾ ਵਿਰੋਧ ਨਾ ਕੀਤਾ ਕਿ ਯਾਰ ਤੁਸੀਂ ਸਾਡੇ ਜਿਹੜੇ ਨਾਇਕ ਹੈ, ਸਾਡੇ ਜਿਹੜੇ ਆਗੂ ਹੈ ਜਾਂ ਸਾਡੇ ਜਿਹੜੇ ਭਵਿੱਖ ਦੇ ਆਗੂ ਬਣਨ ਵਾਲੇ ਨੌਜਵਾਨ ਹੈ, ਉਹਨਾਂ ਦਾ ਮਜ਼ਾਕ ਨਹੀਂ ਉਡਾ ਸਕਦੇ। ਪਰ ਦੁੱਖ ਦੀ ਗੱਲ ਹੈ ਕਿ ਅਸੀਂ ਉਹਦੇ ਵਿੱਚ ਖੁਦ ਸ਼ਾਮਲ ਹੋ ਜਾਂਦੇ ਹਾਂ। ਪਹਿਲਾਂ ਅਸੀਂ ਇਸ ਚੀਜ਼ ਨੂੰ ਨੋਟ ਨਹੀਂ ਕਰਦੇ, ਪਰ ਜਦੋਂ ਇਹ ਬਾਰ-ਬਾਰ ਸਾਹਮਣੇ ਆਉਣ ਨਾਲ ਸਾਡੇ ਮਨਾਂ ਦੇ ਉੱਤੇ ਅਸਰ ਕਰਨਾ ਸ਼ੁਰੂ ਹੋ ਜਾਂਦੀ ਹੈ ਤਾਂ ਸਾਡੇ ਚੋਂ ਵੀ ਕਾਫੀ ਬੰਦੇ ਪਿਛਲੱਗ ਬਣ ਕੇ ਉਸੇ ਲਹਿਰ ਦਾ ਹਿੱਸਾ ਬਣ ਜਾਂਦੇ। ਕਈ ਵੈਸੇ ਪਿਛਲੱਗ ਸੁਭਾਅ ਦੇ ਹੁੰਦੇ ਹੈ ਜਾਂ ਕਈ ਭੋਲੇਪਨ ਦੇ ਵਿੱਚ ਚਲ ਜਾਂਦੇ, ਤੇ ਕਈ ਵਾਰ ਇਹ ਵੀ ਹੁੰਦਾ ਹੈਗਾ ਕਿ ਬੰਦੇ ਨੂੰ ਖੁਦ ਨੂੰ ਪਤਾ ਨਹੀਂ ਹੁੰਦਾ, ਉੱਥੇ ਆਲੇ ਦੁਆਲੇ ਇਹੋ ਜਿਹਾ ਮਾਹੌਲ ਸਿਰਜ ਦਿੱਤਾ ਜਾਂਦਾ ਹੈ ਕਿ ਚੰਗੇ ਚੰਗੇ ਬੰਦੇ ਵੀ ਉਸ ਚੀਜ਼ ਦੇ ਵਿੱਚ ਫਸ ਜਾਂਦੇ। ਸਾਨੂੰ ਇਸ ਚੀਜ਼ ਨੂੰ ਹੁਣ ਰੋਕਣਾ ਚਾਹੀਦਾ, ਕਿਉਂਕਿ ਇਸ ਗੱਲ ਦੇ ਨਾਲ, ਇਸ ਚੀਜ਼ ਦੇ ਨਾਲ ਅਸੀਂ ਪਹਿਲਾਂ ਬਹੁਤ ਜ਼ਿਆਦਾ ਨੁਕਸਾਨ ਕਰਾ ਚੁੱਕੇ ਹਾਂ। ਆਪਾਂ ਸਹੀ ਸਮੇਂ ਦੇ ਉੱਤੇ ਜੇ ਸਿੱਧੂ ਮੂਸੇਵਾਲੇ ਨੂੰ ਸਮਝ ਲੈਂਦੇ ਤਾਂ ਅੱਜ ਸਿੱਧੂ ਮੂਸੇਵਾਲਾ ਸਾਡੇ ਵਿੱਚ ਹੁੰਦਾ, ਕਿਉਂਕਿ ਸਾਡੇ ਲੋਕ ਉਹਨੂੰ ਸਹੀ ਸਮੇਂ ਤੇ ਸਮਝ ਨਹੀਂ ਸਕੇ। ਵਿਰੋਧੀਆਂ ਨੇ ਉਹਦੇ ਖਿਲਾਫ ਵੀ I T cell ਦੇ ਜ਼ਰੀਏ ਕਾਫੀ ਪ੍ਰਚਾਰ ਕੀਤਾ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਕਿ ਆਉਣ ਵਾਲੇ ਟਾਈਮ ਜਿਹੜੇ ਸਿੱਧੂ ਮੂਸੇਵਾਲੇ ਵਰਗੇ ਨੌਜਵਾਨ ਆ ਉਹ ਪੰਜਾਬ ਨੂੰ ਮੰਨ ਲਓ ਲੀਡ ਕਰੂਗੇ, ਪੰਜਾਬ ਦੀ ਅਗਵਾਈ ਕਰੂਗੇ। ਇਸ ਕਰਕੇ ਉਹਨਾਂ ਨੇ ਉਹਨੂੰ ਮੰਨ ਲਓ ਇੱਕ ਨੈਗੇਟਿਵ ਪੱਖ ਦਿਖਾਈ ਗਏ ਉਹਦਾ, ਜਿਹਦੇ ਕਰਕੇ ਜਿਹੜੇ ਚੰਗੇ ਚੰਗੇ ਸਮਝਦਾਰ ਬੰਦੇ ਵੀ ਹੈ ਉਹ ਵੀ ਉਹਦੇ ਮੰਨ ਲਓ ਵਿਰੋਧ ਦੇ ਵਿੱਚ ਖੜ੍ਹ ਗਏ ਸੀਗੇ, ਜਿਸ ਕਰਕੇ ਉਹ ਮੰਨ ਲਓ ਜਿੱਦਾਂ ਉਹਦੇ ਨਾਲ ਹੋਇਆ ਹੀ ਹੈ, ਹਨਾ। ਕਿਉਂਕਿ ਜੇ ਲੋਕ ਨਾਲ ਖੜ੍ਹੇ ਹੁੰਦੇ ਤਾਂ ਹੋ ਸਕਦਾ ਇੱਦਾਂ ਨਾ ਹੁੰਦਾ, ਤੇ ਜੇ ਅੱਜ ਉਹ ਸਾਡੇ ਵਿੱਚ ਹੁੰਦਾ ਤਾਂ ਹੋਰ ਵੀ ਜ਼ਿਆਦਾ ਜਿੱਦਾਂ ਪੰਜਾਬੀ ਯੂਨੀਵਰਸਿਟੀ ਦਾ ਸੰਘਰਸ਼ ਚੱਲਦਾ ਹੈ, ਇਹਨੂੰ ਹੋਰ ਜ਼ਿਆਦਾ ਹੁਲਾਰਾ ਮਿਲਣਾ ਸੀਗਾ। ਤੇ ਨਾਲ ਦੀਪ ਸਿੱਧੂ ਤੁਸੀਂ ਜਾਣਦੇ ਹੀ ਹੈ, ਉਹਨੇ ਕਿੰਨੇ ਚੰਗੇ ਕੰਮ ਕੀਤੇ। ਮੰਨ ਲਓ ਜੋ ਉਹ ਕਰ ਗਿਆ, ਮੈਨੂੰ ਉਮੀਦ ਹੈ ਕਿ ਪਿਛਲੇ ਵੀਹ ਪੱਚੀ ਸਾਲਾਂ ਦੇ ਵਿੱਚ ਸਾਰੀ ਸਿੱਖ ਲੀਡਰਸ਼ਿਪ ਵੀ ਰਲ ਕੇ ਉਹ ਕੰਮ ਨਹੀਂ ਕਰ ਸਕੀ ਜਿਹੜਾ ਉਹਨੇ ਕੀਤਾ ਹੈ, ਕਿਉਂਕਿ ਇੰਨੇ ਨੌਜਵਾਨਾਂ ਨੂੰ ਕੋਈ ਬੰਦਾ ਵੀ ਜਾਗਰੂਕ ਨਹੀਂ ਕਰ ਸਕਿਆ। ਅੱਜ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਜਿਹੜੇ ਬੈਠੇ ਸਿੱਖ ਨੌਜਵਾਨ ਹੈ, ਜੇ ਉਹ ਜਾਗਰੂਕ ਹੈ ਤਾਂ ਉਹਨਾਂ ਨੂੰ ਕਿਸੇ ਨੂੰ ਪੁੱਛ ਕੇ ਦੇਖ ਲਓ, ਉਹਦੇ ਪਿੱਛੇ ਇੱਕੋ ਗੱਲ ਨਾ ਬੋਲੂਗਾ ਬਾਈ ਦੀਪ ਸਿੱਧੂ ਦਾ। ਪਰ ਚੱਕਰ ਕੀ ਹੈ, ਜਦੋਂ ਬਾਈ ਦੀਪ ਸਿੱਧੂ ਵੀ ਜਿੰਦਾ ਸੀਗਾ, ਉਹਨੂੰ ਵੀ ਜਿੱਦਾਂ ਹੁਣ ਅੱਜ ਯੂਨੀਵਰਸਿਟੀ ਨੂੰ ਅੰਦੋਲਨ ਨੂੰ ਲੀਡ ਕਰਨ ਵਾਲੇ ਨੂੰ ਬਦਨਾਮ ਕੀਤਾ ਜਾ ਰਿਹਾ, ਉਹਨੂੰ ਸੋਸ਼ਲ ਮੀਡੀਆ ਤੇ, ਮੀਡੀਆ ਦੇ ਪਲੇਟਫਾਰਮਾਂ ਤੇ, ਆਮ ਸਟੇਜਾਂ ਦੇ ਉੱਤੇ ਇੰਨਾ ਜ਼ਿਆਦਾ ਭੰਡਿਆ ਗਿਆ ਕਿ ਕਾਫੀ ਚੰਗੇ ਚੰਗੇ ਲੋਕ ਵੀ ਉਹਨੂੰ ਮਾੜਾ ਸਮਝਣ ਲੱਗ ਪਏ ਸੀਗੇ। ਪਰ ਅੱਜ ਜਦੋਂ ਉਹ ਸਾਡੇ ਵਿੱਚ ਹੈ ਨਹੀਂ, ਹਰ ਬੰਦਾ ਉਹਦੀ ਘਾਟ ਮਹਿਸੂਸ ਕਰਦਾ ਹੈ ਕਿ ਜੇ ਅੱਜ ਉਹ ਹੁੰਦਾ ਤਾਂ ਹੋ ਸਕਦਾ ਪੰਜਾਬ ਦਾ ਇਹ ਹਾਲ ਨਾ ਹੁੰਦਾ। ਕਿਉਂਕਿ ਅੱਜ ਕੀ ਚੱਕਰ ਹੈ, ਉਸ ਗੱਲ ਬਣੀ ਹੋਈ ਹੈ, ਜਿਵੇਂ ਕਹਿੰਦੇ ਸੀ ਨਾ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਟੁੱਟਿਆ ਹੈ, ਮੰਨ ਲਓ ਸਿੱਖ ਹਾਰੇ ਹੈ ਬ੍ਰਿਟਿਸ਼ ਇੰਡੀਆ ਕੋਲ, ਤੇ ਪੰਜਾਬ ਬ੍ਰਿਟਿਸ਼ ਇੰਡੀਆ ਦਾ ਹਿੱਸਾ ਬਣ ਗਿਆ, ਜਿਹੜਾ ਕਿ ਅਲੱਗ ਇੱਕ ਆਪਣੀ ਪਛਾਣ ਰੱਖਦਾ ਸੀਗਾ। ਅੰਗਰੇਜ਼ਾਂ ਨੇ ਉਹ ਮਿਟਾ ਦਿੱਤੀ। ਉਸ ਵਕਤ ਕੀ ਸੀ, ਸਾਡੇ ਕੋਲ ਉਹਨਾਂ ਦੇ ਬਰਾਬਰ ਹੀ ਸਭ ਕੁਝ ਸੀਗਾ, ਹਥਿਆਰ ਸਾਰਾ ਕੁਝ ਬਰਾਬਰ ਸੀ, ਸਿਰਫ ਤੇ ਇੱਕ ਜਰਨੈਲ ਦੀ ਕਮੀ ਕਰ ਕਮੀ ਕਰਕੇ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੋ ਚੁੱਕੀ ਸੀਗੀ। ਉਹਦੇ ਅੱਠ ਨੌ ਸਾਲ ਬਾਅਦ ਹੀ ਅੰਗਰੇਜ਼ਾਂ ਨੇ ਪੰਜਾਬ ਦੇ ਉੱਤੇ ਕਬਜ਼ਾ ਕੀਤਾ। ਉਹਦੇ ਜੀਂਦੇ ਜੀ ਕਿਸੇ ਦੀ ਹਿੰਮਤ ਨਹੀਂ ਸੀਗੀ ਕਿ ਇੱਧਰ ਨੂੰ ਦੇਖ ਲੈਂਦੇ। ਤਾਂ ਉਸ ਵਕਤ ਸ਼ਾਹ ਮੁਹੰਮਦ ਨੇ ਲਿਖਿਆ ਸੀਗਾ ਕਿ ਇੱਕ ਸਰਕਾਰ ਵਜੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਸਰਕਾਰ ਕੌਣ ਸੀਗੀ? ਜਿਹੜਾ ਸਿੰਘ ਸਾਹਿਬ ਭਾਈ ਮੰਨ ਲਓ ਮਹਾਰਾਜਾ ਰਣਜੀਤ ਸਿੰਘ ਜੀ, ਤੇ ਉਹਨਾਂ ਦੀ ਅਣਹੋਂਦ ਦੇ ਵਿੱਚ ਫਿਰ ਜਿਹੜੀ ਸਿੱਖ ਕੌਮ ਹੈ ਉਹ ਹਾਰ ਗਈ। ਇਸੇ ਤਰ੍ਹਾਂ ਅੱਜ ਕੀ ਹੈ ਕਿ ਅੱਜ ਜਿਹੜੇ ਸਾਨੂੰ ਲੀਡ ਕਰਨੇ ਵਾਲੇ ਹੈ ਉਹ ਹੈ ਨਹੀਂ, ਤੇ ਉਹਨਾਂ ਦੀ ਹਣੋ ਅਣਹੋਂਦ ਦੇ ਵਿੱਚ ਹੀ ਮੰਨ ਲਓ ਜਿਹੜੀ ਆਪਣੇ ਨੌਜਵਾਨ ਹੈ ਉਹ ਪਤਾ ਨਹੀਂ ਲੱਗਦਾ ਕਿ ਆਪਾਂ ਜਾਈਏ ਕਿੱਧਰ ਨੂੰ, ਕਿਉਂਕਿ ਜਿਹੜਾ ਹੁਣ ਦਾ ਸਿਸਟਮ ਹੈ, ਅੱਗੇ ਜਿਹੜੀ ਸਾਡੀ ਕੌਮ ਸੀਗੀ ਉਹ ਇਕੱਲੇ ਪੰਜਾਬ ਦੇ ਵਿੱਚ ਸੀਗੀ। ਹੁਣ ਜਿੰਨੇ ਕੁ ਆਪਾਂ ਪੰਜਾਬ ਦੇ ਵਿੱਚ ਹੈ, ਇਹ ਤੋਂ ਵੱਧ ਅਸੀਂ ਪੂਰੀ ਦੁਨੀਆ ਦੇ ਵਿੱਚ ਫੈਲੇ ਹੋਏ ਹਾਂ। ਤੇ ਅੱਜ ਜਿਹੜੀ ਪੂਰੀ ਦੁਨੀਆ ਹੈ ਉਹ ਇੱਕ ਗਲੋਬਲ ਪਿੰਡ ਬਣ ਚੁੱਕਿਆ। ਜਿੱਦਾਂ ਅੱਗੇ ਹੁੰਦਾ ਸੀ ਨਾ, ਇੱਕ ਪਿੰਡ ਦੇ ਵਿੱਚ ਗੱਲ ਹੁੰਦੀ ਉਹ ਸਾਰੇ ਪਿੰਡ 'ਚ ਸ਼ਾਮ ਤੱਕ ਹੀ ਫੈਲ ਜਾਂਦੀ ਸੀਗੀ, ਪਰ ਸੰਚਾਰ ਸਾਧਨਾਂ ਦੀ ਘਾਟ ਘਾਟ ਕਰਕੇ ਜਿਹੜੀ ਗੱਲ ਦੂਜੇ ਸ਼ਹਿਰ ਦੇ ਵਿੱਚ ਮੰਨ ਲਓ ਸਾਡੇ ਪਿੰਡ ਤੋਂ ਵੀਹ ਪੰਜਾਹ ਕਿਲੋਮੀਟਰ ਮੰਨ ਲਓ ਨੇੜੇ ਹੀ ਫੈਲਦੀ ਸੀ ਹੁੰਦੀ ਸੀਗੀ ਘਟਨਾ ਕੋਈ, ਉਹ ਸਾਡੇ ਪਿੰਡ ਤੱਕ ਆਉਂਦੀ ਨੂੰ ਵੀ ਕਈ ਵਾਰੀ ਉਹਨੂੰ ਪੰਦਰਾਂ ਵੀਹ ਦਿਨ ਲੱਗ ਜਾਂਦੇ ਸੀਗੇ। ਉਸ ਵਕਤ ਤੱਕ ਉਸ ਚੀਜ਼ ਦੀ ਜਿਹੜੀ ਅਹਿਮੀਅਤ ਹੈ ਉਹ ਖਤਮ ਹੋ ਚੁੱਕੀ ਹੁੰਦੀ ਸੀਗੀ। ਪਰ ਅੱਜ ਜਿਹੜੇ ਸੰਚਾਰ ਹੈ, ਇੰਟਰਨੈਟ ਵਗੈਰਾ ਕਰਕੇ ਪੂਰੀ ਦੁਨੀਆ ਇੱਕ ਗਲੋਬਲ ਪਿੰਡ ਬਣ ਚੁੱਕੀ ਹੈ। ਜਿਹੜੀ ਘਟਨਾ ਅੱਜ ਇੱਥੇ ਹੁੰਦੀ ਹੈ ਉਹ ਹਜੇ ਪਿੰਡ ਦੇ ਵਿੱਚ ਨਹੀਂ ਪਤਾ ਹੁੰਦੀ ਲੋਕਾਂ ਨੂੰ, ਉਹ ਤੋਂ ਪਹਿਲਾਂ ਅਮਰੀਕਾ ਕੈਨੇਡਾ ਵਿੱਚ ਬੈਠੇ ਜਿਹੜੇ ਸਾਡੇ ਸਿੱਖ ਹੈ, ਸਾਡੇ ਪੰਜਾਬੀ, ਉਹਨਾਂ ਤੱਕ ਪਹੁੰਚ ਚੁੱਕੀ ਹੁੰਦੀ ਹੈ। ਇਸ ਕਰਕੇ ਜਿਹੜੇ ਹੁਣ ਇਹ ਬੱਚੇ ਇੱਥੇ ਸਾਡੇ ਭਰਾ ਲੜ ਰਹੇ ਹੈ, ਭੈਣ ਭਰਾ, ਇਹਨਾਂ ਨੂੰ ਸਿਰਫ ਤੇ ਸਿਰਫ ਪੰਜਾਬ ਦੇ ਵਿੱਚ ਹੀ ਨਹੀਂ ਲੋਕ ਦੇਖ ਰਹੇ, ਚਾਹੇ ਇਹਨਾਂ ਦੇ ਕੋਈ ਹੱਕ 'ਚ ਗੱਲ ਹੁੰਦੀ ਹੈ ਚਾਹੇ ਵਿਰੋਧ ਦੇ ਵਿੱਚ ਹੁੰਦੀ ਹੈ। ਜਿੰਨੀ ਉਸ ਚੀਜ਼ ਨੂੰ ਪੰਜਾਬ 'ਚ ਦੇਖਿਆ ਜਾਂਦਾ ਉਹ ਤੋਂ ਕਈ ਗੁਣਾ ਵੱਧ ਵਿਦੇਸ਼ਾਂ ਦੇ ਵਿੱਚ ਦੇਖਿਆ ਜਾਂਦਾ ਹੈ, ਕਿਉਂਕਿ ਜਿਹੜੀ ਸਾਡੀ ਨੌਜਵਾਨੀ ਹੈ ਜਾਂ ਸਾਡੇ ਸਿੱਖ ਭਾਈਚਾਰੇ ਦਾ ਵੱਡਾ ਹਿੱਸਾ ਹੈ ਹੁਣ ਵਿਦੇਸ਼ਾਂ ਵਿੱਚ ਵਸ ਚੁੱਕਿਆ ਹੈ। ਇਸ ਕਰਕੇ ਹੁਣ ਪੰਜਾਬ ਤੱਕ ਨਹੀਂ, ਪੂਰੀ ਦੁਨੀਆ ਨੂੰ ਇੱਕ ਗਲੋਬਲ ਪਿੰਡ ਮੰਨ ਕੇ ਚੱਲੋ। ਤੇ ਜਦੋਂ ਵੀ ਕਿਤੇ ਕੋਈ ਗੱਲ ਹੁੰਦੀ, ਮੈਂ ਬਾਹਰ ਬੈਠੇ ਵੀਰਾਂ ਨੂੰ ਵੀ ਕਰਦਾ ਕਿ ਜਿਹੜੇ ਸਾਡੇ ਵਧੀਆ ਨੌਜਵਾਨ ਹੈ, ਜਿੱਦਾਂ ਹੁਣ ਇਹ ਅਮਨਦੀਪ ਕੌਰ ਹੈ, ਅਸ਼ਮੀਤ ਹੈ ਤੇ ਹੋਰ ਦੋ ਕੁੜੀਆਂ ਹੋਰ ਹੈ ਇਹਨਾਂ ਦੇ ਨਾਲ, ਹੈ ਨਾ, ਤੇ ਜਦੋਂ ਵੀ ਉਹਨਾਂ ਦੇ ਵਿਰੋਧ ਦੇ ਵਿੱਚ ਕੋਈ ਵੀ ਕ੍ਰਿਟੀਸਾਈਜ਼ ਵਾਲੀ ਵੀਡੀਓ ਚੱਲਦੀ ਹੈ ਤਾਂ ਤੁਸੀਂ ਉਹਦੇ ਮੁਕਾਬਲੇ ਦੇ ਵਿੱਚ ਆਪਣੀ ਵੀਡੀਓ ਬਣਾ ਕੇ ਪਾਇਆ ਕਰੋ ਇਹਨਾਂ ਦੇ ਹੱਕ ਦੇ ਵਿੱਚ, ਕਿਉਂਕਿ ਜੇ ਅਸੀਂ ਸਾਰੇ ਆਪਣੇ ਬੰਦਿਆਂ ਦੇ ਹੱਕ ਦੇ ਵਿੱਚ ਖੜੀਏ ਤਾਂ ਇਹਨਾਂ ਦੀ ਕਦੇ ਪਿੱਠ ਨਹੀਂ ਲੱਗ ਸਕਦੀ। ਅੱਗੇ ਅਕਸਰ ਸਾਡੇ ਲੋਕਾਂ ਦਾ ਇਹ ਹੁੰਦਾ ਸੀਗਾ ਜੀ ਸਾਨੂੰ ਕੋਈ ਆਗੂ ਨਹੀਂ ਮਿਲਦਾ ਹੈਗਾ। ਹੁਣ ਆਗੂ ਮਿਲਦਾ ਹੈ, ਲੋਕ ਨਹੀਂ ਨਾਲ ਖੜਦੇ। ਹੋ ਸਕਦਾ ਪਹਿਲਾਂ ਵੀ ਆਗੂ ਮਿਲਦੇ ਹੋਣ, ਲੋਕ ਨਾ ਖੜਨ ਕਰਕੇ ਉਹਨਾਂ ਦੇ ਹੁਣ ਨਾਂ ਵੀ ਨਹੀਂ ਲੋਕਾਂ ਨੂੰ ਪਤਾ, ਕਿਉਂਕਿ ਹੁਣ ਆਪਾਂ ਦੇਖ ਹੀ ਲਿਆ ਜਦੋਂ ਵੀ ਕੋਈ ਗੱਲ ਹੁੰਦੀ ਲੋਕ ਮਗਰ ਨਹੀਂ ਖੜਦੇ, ਆਪਣੇ ਬੰਦੇ ਦੀ ਖੁਦ ਪਿੱਠ ਲਵਾਉਂਦੇ ਆ।
ਇਸ ਵਕਤ ਜੇ ਅਸੀਂ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਲਈ ਸੰਘਰਸ਼ ਕਰਦੇ ਨੌਜਵਾਨਾਂ ਦੇ ਮਗਰ ਨਾ ਖੜ੍ਹੇ, ਉਹ ਹਾਰ ਗਏ, ਫਿਰ ਤੁਸੀਂ ਇਹ ਸੋਚ ਲਿਓ ਕਿ ਪੂਰੇ ਪੰਜਾਬ ਦੀ ਜਿਹੜੀ ਸਿੱਖਿਆ ਹੈ, ਐਜੂਕੇਸ਼ਨ ਹੈ, ਉਹਦਾ ਭਗਵਾਕਰਨ ਹੋ ਜਾਣਾ ਹੈ। ਇਹਦੇ ਵਿੱਚ ਸਾਰਿਆਂ ਨੂੰ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ, ਚਾਹੇ ਉਹ ਆਮ ਆਦਮੀ ਵਾਲੇ ਹੈ ਜਾਂ ਮੰਨ ਲਓ ਵਾਰਸ ਪੰਜਾਬ ਹੈ ਜਾਂ ਕੋਈ ਵੀ ਹੈ, ਹੈ ਨਾ, ਸਾਰਿਆਂ ਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ ਹੈ। ਕਿਉਂਕਿ ਉੱਥੇ ਜਿਹੜੇ ਜਾਂਦੇ ਉਹਨਾਂ ਦੇ ਵਿਰੋਧ ਮੰਨ ਲਓ ਠੀਕ ਹੈ, ਜਿਹੜੇ ਨੇ ਗਲਤ ਕੰਮ ਕੀਤਾ ਉਹਨਾਂ ਦਾ ਤਾਂ ਵਿਰੋਧ ਹੋਣਾ ਹੀ ਹੈ, ਹੈ ਨਾ, ਪਰ ਸਾਨੂੰ ਇਕੱਠੇ ਹੋਣ ਦੀ ਲੋੜ ਹੈ। ਕਿਉਂਕਿ ਜੇ ਆਪਾਂ ਇਕੱਠੇ ਨਾ ਹੋਏ ਤਾਂ ਜਿਹੜੀ ਯੂਨੀਵਰਸਿਟੀ ਉਹ ਹੱਥੋਂ ਜਾਂਦੀ ਲੱਗਣੀ ਹੈ। ਇਹ ਯੂਨੀਵਰਸਿਟੀ ਦਾ ਜਿੱਦਾਂ ਤੁਹਾਨੂੰ ਸਾਰਿਆਂ ਨੂੰ ਇਤਿਹਾਸ ਪਤਾ ਹੀ ਹੈ ਕਿ ਇਹ ਯੂਨੀਵਰਸਿਟੀ ਅੰਗਰੇਜ਼ਾਂ ਦੇ ਟਾਈਮ ਦੀ ਹੈ, ਉੱਨੀ ਸੌ ਈਸਵੀ ਤੋਂ ਪਹਿਲਾਂ ਦੀ ਹੈ ਤੇ ਇਹਨੂੰ ਉਸ ਵਕਤ ਦੀ ਜਿਹੜੀ ਬ੍ਰਿਟਿਸ਼ ਇੰਡੀਆ ਗੌਰਮੈਂਟ ਸੀਗੀ ਜਾਂ ਜਿੱਦਾਂ ਹੁਣ ਆਪਣੀ ਗੌਰਮੈਂਟ ਹੈ, ਉਹਦੇ ਉਹਨੇ ਕੋਈ ਫੰਡਿੰਗ ਵਗੈਰਾ ਨਹੀਂ ਦਿੱਤੀ ਹੋਈ। ਇਹ ਸਾਰਾ ਲੋਕਾਂ ਨੇ ਆਪਣੇ ਦਸਵੰਧ ਨਾਲ ਬਣਾਈ ਸੀਗੀ, ਪੰਜਾਬੀਆਂ ਨੇ। ਇਸ ਕਰਕੇ ਇਹਦਾ ਪੰਜਾਬ ਦਾ ਮੰਨ ਲਓ ਇਹਦੇ ਉੱਤੇ ਪੂਰਾ ਹੱਕ ਹੈ ਤੇ ਹੁਣ ਬਚਣਾ ਤਾਂ ਹੈ ਜੇ ਲੋਕ ਇਹਦੇ ਮਗਰ ਖੜੂਗੇ। ਮੈਂ ਤਾਂ ਇਹ ਕਹਿਣਾ ਕਿ ਇਹ ਯੂਨੀਵਰਸਿਟੀ ਨੂੰ ਬਚਾਉਣ ਤੱਕ ਹੀ ਲੜਾਈ ਨਹੀਂ ਹੋਣੀ ਚਾਹੀਦੀ, ਇੱਥੇ ਇਸ ਹਿਸਾਬ ਦੀ ਚੋਣ ਹੋਣੀ ਚਾਹੀਦੀ ਵੀ ਜਿਹੜੀ ਮੰਨ ਲਓ ਇੰਡੀਅਨ ਗੌਰਮੈਂਟ ਆ ਉਹਦਾ ਕੋਈ ਦਖਲਅੰਦਾਜ਼ੀ ਨਾ ਇਹਦੇ ਵਿੱਚ ਰਹੇ। ਇਹਨੂੰ ਖੁਦ ਲੋਕ ਆਪਣੇ ਚੁਣਨ, ਬੀ ਸੀ ਵੀ ਖੁਦ ਚੁਣੀਏ ਤੇ ਇੱਥੋਂ ਦੀ ਜਿਹੜੀ ਐਜੂਕੇਸ਼ਨ ਪਾਲਿਸੀ ਹੈ ਉਹ ਵੀ ਅਸੀਂ ਖੁਦ ਬਣਾਈਏ। ਕਿਉਂਕਿ ਜਦੋਂ ਦੀ ਐਜੂਕੇਸ਼ਨ ਪਾਲਿਸੀਆਂ ਗੋਰਿਆਂ ਨੇ ਬਣਾਈਆਂ, ਅੰਗਰੇਜ਼ਾਂ ਨੇ, ਉਹਨੇ ਸਾਨੂੰ ਲੋਕਾਂ ਨੂੰ ਸਾਡੇ ਸੱਭਿਆਚਾਰ ਨਾਲੋਂ, ਸਾਡੇ ਵਿਰਸੇ ਨਾਲੋਂ, ਸਾਡੀ ਬੋਲੀ ਨਾਲੋਂ ਤੋੜ ਦਿੱਤਾ। ਜੇ ਯੂਨੀਵਰਸਿਟੀ ਦਾ ਬੀ ਸੀ ਸਾਡਾ ਹੋਊਗਾ, ਅਸੀਂ ਆਪਣੇ ਹਿਸਾਬ ਦਾ ਸਿਲੇਬਸ ਬਣਾਵਾਂਗੇ। ਹੁਣ ਇਹ ਨਾ ਤੁਸੀਂ ਮਤਲਬ ਲਾਇਓ ਕਿ ਅੰਗਰੇਜ਼ੀ ਨਹੀਂ ਸਿੱਖਣੀ ਚਾਹੀਦੀ, ਅੰਗਰੇਜ਼ੀ ਬਿਨਾਂ ਕੰਮ ਨਹੀਂ ਚੱਲ ਸਕਦਾ, ਕਿਉਂਕਿ ਇੰਗਲਿਸ਼ ਇੱਕ ਵਰਲਡ ਦੀ ਕਨੈਕਟ ਲੈਂਗੁਏਜ ਬਣ ਚੁੱਕੀ ਹੈ। ਤੁਸੀਂ ਜੇ ਪੰਜਾਬ ਤੋਂ ਬਾਹਰ ਜਿਹੜੇ ਸਾਡੇ ਗੁਆਂਢੀ ਸੂਬੇ ਹੈ, ਇੰਡੀਆ ਦਾ ਜਿਹੜਾ ਸਾਡੇ ਨਾਲ ਲੱਗਦਾ ਪਾਰਟ ਹੈ, ਉਹਦੇ ਵਿੱਚ ਜਾਓਗੇ ਤੁਹਾਡਾ ਕੰਮ ਚੱਲ ਜਾਣਾ, ਕਿਉਂਕਿ ਲਗਭਗ ਹਿੰਦੀ ਹਰੇਕ ਨੂੰ ਆਉਂਦੀ ਹੈ, ਹਿੰਦੀ ਸਿੱਖਣ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ, ਹੈ ਨਾ, ਉਹ ਹਰ ਬੰਦੇ ਨੂੰ ਨੈਚੁਰਲ ਹੀ ਆ ਜਾਂਦੀ ਹੈ। ਪਰ ਉਹ ਤੋਂ ਤੁਸੀਂ ਅੱਗੇ ਸਾਊਥ ਇੰਡੀਆ ਵੱਲ ਜਾਓਗੇ ਜਾਂ ਨਾਰਥ ਈਸਟ ਵੱਲ ਜਾਓਗੇ, ਹੈਗੇ ਉਹ ਵੀ ਇੰਡੀਅਨ ਯੂਨੀਅਨ ਦਾ ਹਿੱਸਾ ਹੈ, ਉੱਥੇ ਜਾ ਕੇ ਤੁਸੀਂ ਹਿੰਦੀ ਚਾਹੇ ਤੁਹਾਨੂੰ ਆਉਂਦੀ ਹੈ, ਫਿਰ ਤੁਸੀਂ ਅਨਪੜ੍ਹ ਜਿਹੇ ਬਣ ਜਾਂਦੇ, ਤੁਸੀਂ ਉਹਨਾਂ ਨਾਲ ਗੱਲ ਨਹੀਂ ਕਰ ਸਕਦੇ। ਕਿਉਂਕਿ ਜਿਹੜੇ ਉਹ ਲੋਕ ਹੈ ਜਾਂ ਤਾਂ ਉਹ ਆਪਣੀ ਨੇਟਿਵ ਲੈਂਗੁਏਜ ਦੇ ਵਿੱਚ ਗੱਲ ਕਰਦੇ ਜਿਹੜੀ ਉਹਨਾਂ ਦੀ ਦੇਸੀ ਬੋਲੀ ਹੈ, ਜਾਂ ਫਿਰ ਉਹ ਇੰਗਲਿਸ਼ ਦੇ ਵਿੱਚ ਗੱਲ ਕਰਦੇ, ਉਹ ਹਿੰਦੀ ਨਹੀਂ ਉਹਨਾਂ ਨੂੰ ਆਉਂਦੀ ਹੈਗੀ, ਜਿੱਦਾਂ ਖਾਸ ਕਰਕੇ ਜਿਹੜਾ ਤਾਮਿਲਨਾਡੂ ਵਗੈਰਾ ਹੈ ਜਾਂ ਇੱਧਰ ਨਾਗਾਲੈਂਡ ਸਾਈਡ ਹੈ। ਇਸ ਕਰਕੇ ਇੱਧਰ ਤਾਂ ਚਲੋ ਸਾਡੇ ਲੋਕ ਸਿਰਫ ਘੁੰਮਣ ਫਿਰਨ ਵਾਲੇ ਜਾਂਦੇ ਹੈ, ਜ਼ਿਆਦਾ ਲੋਕ ਸਾਡੇ ਨੋਰਥ ਅਮੈਰੀਕਾ ਅਤੇ ਯੂਰਪ ਵਿੱਚ ਜਾਂਦੇ ਹੈ। ਉੱਥੇ ਜਾ ਕੇ ਵੀ ਸਾਨੂੰ ਇੰਗਲਿਸ਼ ਨਾਲ ਸਾਰਿਆਂ ਨਾਲ ਕੰਟੈਕਟ ਕਰਨਾ ਈਜੀ ਰਹਿੰਦਾ। ਇੱਕ ਤਾਂ ਪੂਰੇ ਨੋਰਥ ਅਮੈਰੀਕਾ ਦੇ ਵਿੱਚ ਇੰਗਲਿਸ਼ ਹੈਗੀ ਹੈ ਤੇ ਜਿੱਦਾਂ ਦੂਜਾ ਯੂਰਪ ਦੇ ਵਿੱਚ ਵੱਖਰੇ ਵੱਖਰੇ ਦੇਸ਼ਾਂ ਦੀ ਵੱਖਰੀ ਵੱਖਰੀ ਬੋਲੀ ਹੈ ਤੇ ਉਹਦੇ ਕਰਕੇ ਸਾਰੀਆਂ ਬੋਲੀਆਂ ਦਾ ਕੋਈ ਸਿੱਖ ਨਹੀਂ ਸਕਦਾ, ਇੱਕ ਬੋਲੀ ਨਾਲ ਕੰਮ ਚੱਲ ਜਾਂਦਾ, ਸਾਰਿਆਂ ਨੂੰ ਆਪਾਂ ਕਵਰ ਕਰ ਲੈਂਦੇ ਹਾਂ।
ਤੇ ਸਾਡੇ ਜਿਹੜੇ ਯੂਨੀਵਰਸਿਟੀ ਦੇ ਵਿੱਚ ਸਿੱਖਿਆ ਨੀਤੀ ਹੈ, ਉਹਦਾ ਮਤਲਬ ਤੁਸੀਂ ਇਹ ਨਾ ਸਮਝੋ ਕਿ ਉੱਥੋਂ ਅੰਗਰੇਜ਼ੀ ਹਟਾ ਦੇਣੀ ਹੈ। ਅੰਗਰੇਜ਼ੀ ਜ਼ਰੂਰ ਰਹੂਗੀ, ਅੰਗਰੇਜ਼ੀ ਨੂੰ ਆਪਾਂ ਇਸ ਹਿਸਾਬ ਨਾਲ ਸਿਖਾਵਾਂਗੇ ਕਿ ਬੰਦੇ ਨੂੰ ਈਜੀ ਲੱਗੇ, ਹਰ ਬੰਦਾ ਅੰਗਰੇਜ਼ੀ ਸਿੱਖ ਸਕੇ। ਪਰ ਅੰਗਰੇਜ਼ੀ ਦੇ ਨਾਲ ਨਾਲ ਅਸੀਂ ਜਿਹੜਾ ਸਾਡਾ ਪੰਜਾਬੀ ਪਹਿਰਾਵਾ ਹੈ ਉਹਨੂੰ ਤੇ ਪੰਜਾਬੀ ਬੋਲੀ ਨੂੰ ਤੇ ਗੁਰਮੁਖੀ ਲਿਪੀ ਨੂੰ ਵੀ ਬਚਾਉਣਾ ਹੈ, ਕਿਉਂਕਿ ਜੇ ਸਾਡਾ ਪਹਿਰਾਵਾ, ਸਾਡੀ ਬੋਲੀ, ਸਾਡੀ ਲਿਪੀ ਨਾ ਬਚੀ, ਫਿਰ ਯਾਰ ਅਸੀਂ ਸਰੀਰਕ ਰੂਪ 'ਚ ਰੋ ਰਹਿ ਜਾਵਾਂਗੇ, ਪਰ ਸਭ ਕੁਝ ਸਾਡਾ ਬਦਲ ਜਾਣਾ। ਆਪਾਂ ਇਹੋ ਜਿਹਾ ਸਾਡਾ ਹਾਲ ਹੋ ਜਾਣਾ ਜਿਹੋ ਜਿਹਾ ਹਾਲ ਅਰਜਨਟੀਨਾ ਤੇ ਬ੍ਰਾਜ਼ੀਲ ਦੇ ਲੋਕਾਂ ਦਾ ਹੋਇਆ ਹੈ, ਕਿਉਂਕਿ ਉੱਥੋਂ ਦੇ ਜਿਹੜੇ ਲੋਕ ਹੈ ਉਹਨਾਂ ਦੀ ਜਿਹੜੀ ਲੋਕਲ ਬੋਲੀ ਉਹ ਵੀ ਖਤਮ ਹੋ ਗਈ, ਉਹਨਾਂ ਦਾ ਜਿਹੜਾ ਦੇਸੀ ਪਹਿਰਾਵਾ ਉਹ ਵੀ ਖਤਮ ਹੋ ਗਿਆ, ਸਾਰਾ ਕੁਝ ਯੂਰਪ ਵਾਲਾ ਹੋ ਗਿਆ। ਠੀਕ ਹੈ, ਜੇ ਅਸੀਂ ਅੱਜ ਨਾ ਸੰਭਲੇ, ਸਾਡਾ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਸਾਡਾ ਤੁਸੀਂ ਰੂਪ ਰੇਖਾ ਦੇਖਦੇ ਰਹਿਣੀ ਨਹੀਂ ਹੈਗੀ। ਲਗਭਗ ਹੁਣ ਜੇ ਤੁਸੀਂ ਦੇਖੋਗੇ ਜਿੰਨੇ ਵੀ ਮੰਨ ਲਓ ਨੌਜਵਾਨ ਹੈ, ਨਵੀਂ ਪੀੜ੍ਹੀ ਵੱਡੀ ਹੋ ਰਹੀ ਹੈ, ਮੁੰਡੇ ਕੁੜੀਆਂ ਹੈ, ਉਹਨਾਂ ਦੇ ਵਿੱਚੋਂ ਦਸਤਾਰਾਂ, ਸਿਰ 'ਤੇ ਚੁੰਨੀਆਂ ਤੇ ਸਲਵਾਰ ਕਮੀਜ਼ਾਂ ਖਤਮ ਹੈ। ਕਿਉਂਕਿ ਜਿਹੜੇ ਅੱਜ ਦੇ ਬੱਚੇ ਹੈ ਉਹ ਕੱਲ੍ਹ ਦੀਆਂ ਮਾਵਾਂ ਹੈ। ਜਦੋਂ ਉਹਨਾਂ ਨੇ ਪੈਂਤੀ ਪੈਂਤੀ ਚਾਲੀ ਚਾਲੀ ਸਾਲ ਦੀਆਂ ਹੋਣਾ, ਉਹਨਾਂ ਦੇ ਬੱਚੇ ਦਸ ਦਸ ਸਾਲ ਦੇ ਹੋਣੇ ਉਸ ਵਕਤ, ਤਾਂ ਉਹ ਉਹਨਾਂ ਨੂੰ ਦੇਖ ਕੇ ਕੀ ਸੇਧ ਲਊਗੇ। ਤੇ ਅੱਜ ਜੇ ਅਸੀਂ ਨਾ ਮੰਨ ਲਓ ਸਟੈਂਡ ਲਿਆ ਇਸ ਚੀਜ਼ ਬਾਰੇ, ਨਾ ਖੜ੍ਹੇ, ਤਾਂ ਜਿਹੜਾ ਪੰਜਾਬ ਹੈ ਉਹ ਨੈਕਸਟ ਲੈਟਨ ਅਮਰੀਕਾ ਬਣ ਜਾਣਾ। ਲੈਟਨ ਅਮਰੀਕਾ ਤੁਸੀਂ ਸਮਝਦੇ ਹੋ ਜਿੱਦਾਂ ਅਰਜਨਟੀਨਾ ਹੈ, ਪੇਰੂ ਹੋ ਗਿਆ, ਚਿੱਲੀ ਹੋ ਗਿਆ, ਬ੍ਰਾਜ਼ੀਲ ਵਗੈਰਾ ਹੋ ਗਏ, ਇਹਨਾਂ ਵਾਲਾ ਹਾਲ ਹੋ ਜਾਣਾ ਹੈ। ਉਹ ਲੋਕਾਂ ਨੇ ਆਪਣਾ ਪਹਿਰਾਵਾ ਛੱਡ ਕੇ ਕੋਈ ਤਰੱਕੀ ਨਹੀਂ ਕੀਤੀ ਹੈਗੀ। ਜਿਹੜੇ ਸਾਊਥ ਇੰਡੀਅਨ ਲੋਕ ਹੈ ਉਹਨਾਂ ਨੇ ਆਪਣਾ ਪਹਿਰਾਵਾ ਨਹੀਂ ਛੱਡਿਆ, ਆਪਣੀ ਬੋਲੀ ਨਹੀਂ ਛੱਡੀ, ਤੇ ਪਰ ਉਹਨਾਂ ਨੇ ਇੰਗਲਿਸ਼ ਸਿੱਖੀ, ਇੰਜੀਨੀਅਰ ਵਗੈਰਾ ਬਣੇ, ਉਹਨਾਂ ਨੇ ਤਰੱਕੀ ਕੀਤੀ। ਤੇ ਜਿਨ੍ਹਾਂ ਨੇ ਆਪਣਾ ਪਹਿਰਾਵਾ ਛੱਡਿਆ, ਆਪਣੀ ਬੋਲੀ ਛੱਡ ਦਿੱਤੀ, ਉਹ ਰੁਲ ਕੇ ਰਹਿ ਗਏ। ਅੱਜ ਜਿਹੜਾ ਦੁਨੀਆ ਦੇ ਉੱਤੇ ਰਾਜ ਕਰਦਾ ਦੇਸ਼ ਉਹ ਅਮਰੀਕਾ ਹੈ। ਅਮਰੀਕਾ ਦੇ ਵਿੱਚ ਸੱਤਰ ਪਰਸੈਂਟ ਤੱਕ ਜਿਹੜੇ ਡਾਕਟਰ ਹੈ, ਇੰਜੀਨੀਅਰ ਹੈ, ਉਹ ਸਾਊਥ ਇੰਡੀਅਨ ਹੈ। ਜਾਂ ਤੁਸੀਂ ਕੁੱਲ ਮਿਲਾ ਕੇ ਲਾ ਲਓ ਕਿ ਇੰਡੀਅਨ ਲੋਕ ਹੈ, ਉਹਦੇ ਵਿੱਚ ਸਾਡੇ ਸਿੱਖ ਮੈਨੂੰ ਉਮੀਦ ਨਹੀਂ ਕਿ ਇੱਕ ਪਰਸੈਂਟ ਵੀ ਹੋਊਗੇ, ਇੱਕ ਪਰਸੈਂਟ ਵੀ ਹੈ ਨਹੀਂ। ਜੇ ਆਪਾਂ ਜਿਹੜੇ ਉੱਥੇ ਦੇ ਅਸਲੀ ਉੱਪਰ ਜਿਹੜੇ ਮੰਨ ਲਓ ਕਰੀਮ ਹੈ, ਕਹਿ ਦਿੰਦੇ ਪੈਸਾ ਕਮਾਉਣੇ ਵਾਲੇ ਹੈ, ਜਾਂ ਜਿਹੜੇ ਵਧੀਆ ਅਹੁਦੇ ਹੈ, ਠੀਕ ਹੈ, ਤੇ ਤੁਹਾਡੇ ਸਾਹਮਣੇ ਹੀ ਹੈ ਕਿ ਇੰਡੀਅਨ ਬੰਦਾ ਗੂਗਲ ਦਾ ਸੀ ਈ ਓ ਤੱਕ ਲੱਗ ਚੁੱਕਿਆ, ਗੂਗਲ ਦੇ ਹੈੱਡ ਤੱਕ ਇੰਡੀਅਨ ਲੋਕ ਬਣ ਚੁੱਕੇ ਹੈ। ਤੇ ਉੱਥੇ ਖਾਸ ਕਰਕੇ ਜਿਹੜੇ ਸਰਜੀਕਲ ਦੇ ਡਾਕਟਰ ਹੈ, ਡੈਂਟਿਸਟ ਹੈ, ਉਹ ਵੱਡੇ ਪੱਧਰ 'ਤੇ ਇੰਡੀਅਨ ਹੈ। ਤੇ ਉਹਨਾਂ ਨੇ ਆਪਣੀ ਬੋਲੀ ਨਹੀਂ ਛੱਡੀ ਹੈਗੀ, ਆਪਣਾ ਧਰਮ ਨਹੀਂ ਛੱਡਿਆ। ਇਸ ਕਰਕੇ ਕਈ ਬੰਦੇ ਨੂੰ ਇਹ ਲੱਗਦਾ ਕਿ ਜਦੋਂ ਤੱਕ ਆਪਾਂ ਆਪਣਾ ਧਰਮ ਨਹੀਂ ਛੱਡਦੇ, ਆਪਣਾ ਪਹਿਰਾਵਾ ਨਹੀਂ ਛੱਡਦੇ, ਉਦੋਂ ਤੱਕ ਅਸੀਂ ਤਰੱਕੀ ਨਹੀਂ ਕਰ ਸਕਦੇ। ਨਹੀਂ, ਇਹ ਗਲਤ ਗੱਲ ਹੈ। ਇਹ ਧਾਰਨਾ ਫਿਰ ਸਾਡੇ ਵਿੱਚ ਕਿਉਂ ਬਣੀ? ਕਿਉਂਕਿ ਜਿਹੜੇ ਸਾਡੇ ਸਿੱਖਿਆ ਅਦਾਰੇ ਹੈ ਉਹਨਾਂ ਨੂੰ ਕੰਟਰੋਲ ਗੈਰ ਕਰਦੇ ਹੈ, ਤੇ ਗੈਰਾਂ ਨੇ ਸਾਡੇ ਵਿੱਚ ਉਹੀ ਸੋਚ ਭਰਨੀ ਹੈ ਕਿ ਸਾਨੂੰ ਆਪਣੇ ਪਹਿਰਾਵੇ ਦੇ ਨਾਲ, ਆਪਣੀ ਬੋਲੀ ਦੇ ਨਾਲ ਹੀਣ ਭਾਵਨਾ, ਮੰਨ ਲਓ ਘਟੀਆ ਜਿਹਾ ਲੱਗੇ, ਯਾਰ ਇਹ ਵਧੀਆ ਨਹੀਂ ਹੈਗਾ। ਤਾਂ ਕਰਕੇ ਸਾਨੂੰ ਇਹਨਾਂ ਨੌਜਵਾਨਾਂ ਦਾ ਸਾਥ ਵੀ ਦੇਣਾ ਚਾਹੀਦਾ ਹੈ ਤੇ ਇੱਥੇ ਇਹੋ ਜਿਹਾ ਸਿਸਟਮ ਬਣਾਉਣਾ ਚਾਹੀਦਾ ਜਿੱਦਾਂ ਪਹਿਲਾਂ ਸਿੰਘ ਸਭਾ ਲਹਿਰ ਸਕੂਲਾਂ ਕਾਲਜਾਂ ਨੂੰ ਕੰਟਰੋਲ ਕਰਦੀ ਸੀਗੀ, ਇੱਕ ਇਹੋ ਜਿਹੀ ਬਾਡੀ ਜਿੱਦਾਂ ਉੱਥੇ ਸੈਨੇਟ ਹੈਗੀ ਆ ਬਣੇ, ਜਿਹੜੀ ਉਸ ਯੂਨੀਵਰਸਿਟੀ ਨੂੰ ਵੀ ਕੰਟਰੋਲ ਕਰੇ ਤੇ ਉੱਥੇ ਸਿਲੇਬਸ ਵਗੈਰਾ ਇਸ ਹਿਸਾਬ ਦਾ ਬਣੇ ਕਿ ਬੱਚਿਆਂ ਨੂੰ ਮਾਡਰਨ ਐਜੂਕੇਸ਼ਨ ਵੀ ਆਵੇ ਤੇ ਨਾਲ ਬੱਚੇ ਜਿਹੜੇ ਇੱਥੇ ਪੜ੍ਹ ਰਹੇ ਹੈ ਉਹ ਆਪਣੀ ਲਿਪੀ ਨਾਲ ਤੇ ਆਪਣੀ ਬੋਲੀ ਨਾਲ ਤੇ ਆਪਣੇ ਪਹਿਰਾਵੇ ਨਾਲ ਜੁੜਨ ਤੇ ਆਪਣੇ ਪਹਿਰਾਵੇ ਦੇ ਉੱਤੇ ਮਾਣ ਵੀ ਕਰਨ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।